ਕੀ ਪ੍ਰੋਗਰਾਮ ਆ ਜੀ, ਕਿਵੇਂ ਤਿਆਰੀ ਕਰ ਰੱਖੀ ਆ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਰਾਸ਼ਨ ਲਿਜਾਣ ਦਾ ਜਾਣੀ ਕਿ ਅੱਜ 20 ਤਰੀਕ ਦਾ ਬਣਿਆ ਹੋਇਆ ਹੈ। ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦਾ ਇਹ ਪਿੰਡ ਘਰਾਚੋਂ ਹੈ। ਇਹਦੇ ਵਿੱਚੋਂ ਅਸੀਂ ਸਾਰੇ ਨਗਰ ਨੇ ਜਾਣੀ ਕਿ ਇਕੱਠਾ ਹੋ ਕੇ ਜਿਹੜਾ ਕਣਕ ਵੱਡੇ ਪੱਧਰ ਤੇ ਇਕੱਠੀ ਕੀਤੀ, ਦੋ ਟਰਾਲੀਆਂ ਭਰੀਆਂ ਹੋਈਆਂ ਨੇ, ਜਿਹਦੇ ਵਿੱਚ ਸਾਰੀਆਂ ਜਥੇਬੰਦੀਆਂ ਤੇ ਨਗਰ ਪੰਚਾਇਤ, ਸਾਰੇ ਨਗਰ ਦਾ ਵੱਡਾ ਸਹਿਯੋਗ ਆ। ਅੱਜ ਜਿਹੜੀਆਂ ਟਰਾਲੀਆਂ ਨੇ ਇੱਥੋਂ ਤੋਰ ਰਹੇ ਹਾਂ ਅਸੀਂ, ਮਸਤੂਆਣੇ ਇਕੱਠੇ ਹੋ ਕੇ ਤੁਰਾਂਗੇ, ਜਿਹਦੇ ਵਿੱਚ ਲਗਭਗ ਜਾਣੀ ਕਿ 60-65 ਟਰਾਲੀਆਂ ਨੇ। ਕੱਲ ਨੂੰ ਇਹਦਾ ਜਿਹੜਾ ਵੰਡ ਪ੍ਰਣਾਲੀ ਦਾ ਕੰਮ ਹੈ, ਉਸ ਪਿੰਡਾਂ ਦੀ ਲਿਸਟ ਬਣੀ ਹੋਈ ਹੈ, ਉੱਥੇ ਵੰਡਣਾ ਹੈ। ਵੱਡੇ ਪੱਧਰ ਤੇ ਸਹਿਯੋਗ ਹੈ ਜਿਹੜਾ ਨਗਰਾਂ ਦਾ। ਉਦੋਂ ਬਾਅਦ ਇੱਥੋਂ ਟਰੈਕਟਰ ਜਾਣਗੇ ਪਿੰਡ ਘਰਾਚੋਂ ਤੋਂ ਨਗਰ ਵੱਲੋਂ, ਜਿਹੜੇ ਪਿੰਡ 'ਚ ਨਗਰ ਕਹੂਗਾ ਵੀ ਆਹ ਪਿੰਡ ਹੈ ਜਿਹੜਾ ਇਹਦੀ ਬਰੇਤੀ ਕੱਢਣੀ ਹੈ, ਵਾਹਣ ਸਾਫ਼ ਕਰਨੇ ਹੈ, ਉਹਦੇ ਲਈ ਵੀ ਵੱਡਾ ਸਹਿਯੋਗ ਹੈ ਜਿਹੜਾ ਨਗਰ ਵੱਲੋਂ ਪੈਸੇ ਇਕੱਠੇ ਕੀਤੇ ਹੋਏ ਹੈ। ਇਹਦੇ ਲਈ ਸਾਡਾ ਪਿੰਡ ਦਾ ਸਰਪੰਚ ਹੈ ਜਿਹੜਾ ਮੌਜੂਦਾ, ਅੱਜ ਇੱਥੋਂ ਟਰਾਲੀਆਂ ਜਿਹੜੀਆਂ ਵਿਦਾ ਕਰਨ ਵਾਸਤੇ ਸਾਰੀ ਪੰਚਾਇਤ ਪਹੁੰਚੀ ਹੋਈ ਹੈ। ਇਸ ਕਰਕੇ ਲੋਕਾਂ ਨੂੰ ਇਸ ਜਰੀਏ ਬੇਨਤੀ ਹੈ ਵੀ ਉਹ ਲੋਕਾਂ ਦੀ ਹੁਣ ਵੱਡੇ ਪੱਧਰ ਤੇ ਮਦਦ ਦੀ ਜ਼ਰੂਰਤ ਹੈ। ਜੇ ਕਣਕ ਬਿਜਾਉਣੀ ਹੈ, ਅੱਜ ਵੱਡੀ ਲੋੜ ਹੈ ਉਹਨਾਂ ਨੂੰ, ਕਿਉਂ ਕਣਕ ਫੇਰ ਬੀਜੀ ਜਾਊਗੀ। ਵੱਡੇ ਪੱਧਰ ਤੇ ਬਰੇਤੀ ਹੈ ਜਿਹੜੀ ਉਹ ਚੜੀ ਹੋਈ ਹੈ, ਉਹਦੇ ਲਈ ਵੱਡੀ ਤਿਆਰੀ ਹੈ। ਪੰਜਾਬ ਉਸ ਲੋਕਾਂ ਨਾਲ ਖੜਿਆ ਜਿਹੜਾ ਲੋਕਾਂ ਦਾ ਜਾਣੀ ਕਿ ਵੱਡਾ ਦਰਦ ਹੈ ਸਾਡੇ ਪੰਜਾਬ ਦੇ ਲੋਕਾਂ ਦੇ ਹਿਰਦੇ 'ਚ ਹੈ। ਉਹਨਾਂ ਦੇ ਦਰਦ ਨੂੰ ਲੈ ਕੇ ਬੱਚਾ ਬੱਚਾ ਜਾਣੀ ਕਿ ਇਹ ਸਾਰੇ ਨਗਰਾਂ ਦਾ ਉਹ ਲੱਗਿਆ ਹੋਇਆ ਇਸ ਸੇਵਾ ਦੇ ਵਿੱਚ। ਇਸ ਕਰਕੇ ਦੋ ਗੱਲਾਂ ਜਿਹੜੀਆਂ ਸਰਪੰਚ ਸਾਹਿਬ ਵੀ ਤੁਹਾਡੇ ਨਾਲ ਸਾਂਝੀਆਂ ਕਰਨਗੇ। ਹਾਂਜੀ ਸਰਪੰਚ ਸਾਹਿਬ ਜੀ।